ਇਹਨਾਂ ਨੇ ਕਮੇਟੀ ਵਾਲਿਆਂ ਨੇ ਦਰਖਤ ਵੇਚੇ ਨੇ, ਅਸੀਂ ਨੇ ਖਰੀਦ ਲਏ। ਤੇ ਅਸੀਂ ਨੇ ਵੱਢ ਲਏ। ਹੁਣ ਸਾਨੂੰ ਮਹਿਕਮੇ ਵਾਲੇ ਰੋਕ ਗਏ, ਅਸੀਂ ਰੁਕ ਗਏ ਬਸ। ਹਾਂ।
ਕਿੰਨੇ ਦਰਖਤ ਬਾਈ ਹੁਣ ਤੱਕ ਤੁਸੀਂ ਇਹ ਪੱਟ ਲਏ ਸੀ ਜੀ?
ਇਹ ਬਾਈ 12 13 ਨਗ ਨੇ ਜਿਹੜੇ ਪੱਟੇ ਨੇ।
ਕੀ ਕੀ ਆਈਟਮ?
ਸਫੈਦੇ ਨੇ, ਡੇਕਾਂ ਡੁੱਕਾਂ ਜਿਹੀਆਂ ਨੇ, ਕੌਸਰੀਆਂ ਬਸ।
ਬਾਈ, ਇਹ ਤਾਂ ਹਰੇ ਪਏ ਨੇ ਸਾਰੇ।
ਫਿਰ ਹਰੇ ਤਾਂ ਹੁਣ ਅਸੀਂ ਤਾਂ ਬਾੜ ਕਰਦੇ ਹਾਂ ਜੀ, ਤੇ ਲੱਕੜ ਵੱਢਦੇ ਹਾਂ। ਸਾਨੂੰ ਤਾਂ ਹੁਣ ਆਹ ਮੁੱਲ ਲਏ ਨੇ, ਸਾਨੂੰ ਕੋਈ ਪਤਾ ਨਹੀਂ ਵੀ ਕੀ ਗੱਲਬਾਤ ਹੈ।
ਬਾਈ, ਕੀ ਰੇਟ ਦਾ ਸੌਦਾ ਹੋਇਆ ਸੀ ਬਾਈ ਇਹਦੇ ਨਾਲ ਤੁਹਾਡਾ?
ਇਹਦਾ ਜੀ ਦੋ ਵਾਰੀ ਹੋਇਆ ਸੀ। ਇੱਕ ਤਾਂ ਆਹ ਹੋਇਆ ਸੀ ਸਫੈਦਿਆਂ ਸਫੂਦਿਆਂ ਦਾ 18,500 ਦਾ ਹੋਇਆ ਸੀ। ਉਸ ਤੋਂ ਬਾਅਦ ਅਸੀਂ ਆਹ ਦੂਆ ਲੈ ਲਿਆ ਸੀ ਇੱਕ ਵਾੜ ਜਿਹਾ, ਇਹ ਲੈ ਲਿਆ ਸੀ ਨੇ 7000।
ਕਿਹੜੇ ਬੰਦੇ ਨੇ ਸੌਦਾ ਕਰਿਆ ਤੁਹਾਡੇ ਨਾਲ ਬਾਈ?
ਇੱਕ ਪਾਸੇ ਬਰਸਾਤਾਂ ਦੇ ਮੌਸਮ ਦੇ ਵਿੱਚ ਸਰਕਾਰਾਂ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਹਰੇ ਭਰੇ ਬੂਟੇ ਲਗਾਉਣ ਦੇ ਕਾਰਜ ਆਰੰਭੇ ਹੋਏ ਨੇ, ਪਰ ਦੂਜੇ ਪਾਸੇ ਕਈ ਸਮਾਜ ਵਿਰੋਧੀ ਅਨਸਰ ਜਾਂ ਵਾਤਾਵਰਣ ਦੇ ਦੁਸ਼ਮਣ ਹਰੇ ਭਰੇ ਦਰੱਖਤਾਂ ਨੂੰ ਕੱਟਣ ਦੇ ਵਿੱਚ ਲੱਗੇ ਹੋਏ ਨੇ। ਅਜਿਹਾ ਹੀ ਮਾਮਲਾ ਸੰਗਰੂਰ ਦੇ ਦਿੜਬਾ ਤੋਂ ਸਾਹਮਣੇ ਆਇਆ। ਉਸ ਵਕਤ ਇੱਥੇ ਹੈਰਾਨੀ ਹੁੰਦੀ ਹੈ ਜਦ ਪਿੰਡ ਦੀਵਾਨਗੜ੍ਹ ਕੈਂਪਰ ਦੇ ਵਿੱਚ ਇੱਕ ਧਰਮਸ਼ਾਲਾ ਦੇ ਅੰਦਰ ਦਰਜਨ ਤੋਂ ਵੱਧ ਦਰਖਤ ਕੱਟ ਦਿੱਤੇ ਗਏ ਨੇ। ਜਿੱਥੇ ਹਰੇ ਭਰੇ ਦਰਖਤਾਂ ਨੂੰ ਕਟਾਈ ਕਰਨ ਦੇ ਲਈ ਪਹੁੰਚੇ ਵਿਅਕਤੀਆਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਸਾਨੂੰ ਧਰਮਸ਼ਾਲਾ ਦੀ ਕਮੇਟੀ ਵੱਲੋਂ ਬੁਲਾਇਆ ਗਿਆ ਸੀ ਤੇ ਦਰਖਤਾਂ ਦੀ ਕਟਾਈ ਦੇ ਲਈ ਉਹਨਾਂ ਦੇ ਵੱਲੋਂ ਸੌਦਾ ਵੀ ਤੈਅ ਕੀਤਾ ਗਿਆ ਸੀ। ਉਹਨਾਂ ਕਿਹਾ ਸੀ ਕਿ ਵੱਡੇ ਦਰਖਤ ਦੇ ਲਈ 18,000 ਦੇ ਵਿੱਚ ਸੌਦਾ ਤੈਅ ਹੋਇਆ ਸੀ ਤੇ ਛੋਟੇ ਦਰਖਤਾਂ ਦੀ ਰਹਿੰਦ 7000 ਦੇ ਵਿੱਚ, ਯਾਨੀ ਕਿ ਕੁੱਲ ਮਿਲਾ ਕੇ 25,000 ਦੇ ਵਿੱਚ ਇਹਨਾਂ ਦਰਖਤਾਂ ਦਾ ਕਤਲ ਕਰਵਾਇਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ, ਹਰੇ ਭਰੇ ਦਰਖਤ ਕਿਸ ਤਰੀਕੇ ਨਾਲ ਢਹਿ ਢੇਰੀ ਕਰਕੇ ਸੁੱਟ ਦਿੱਤੇ ਗਏ। ਜਦ ਇਸ ਦੀ ਸ਼ਿਕਾਇਤ ਪਿੰਡ ਦੇ ਸਾਬਕਾ ਸਰਪੰਚ ਭਰਪੂਰ ਕੌਰ ਦੇ ਪਤੀ ਗੁਰਜੀਤ ਸਿੰਘ ਨੂੰ ਕੀਤੀ ਗਈ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਮੌਕੇ ਤੇ ਪਹੁੰਚ ਕੇ ਦਰਖਤਾਂ ਦੀ ਕਟਾਈ ਜਿਹੜੀ ਹੋ ਚੁੱਕੀ ਸੀ, ਕੱਟ ਕਟਾਈ ਤੋਂ ਬਾਅਦ ਦਰਖਤਾਂ ਦੀ ਲੋਡਿੰਗ ਨੂੰ ਅਨਲੋਡ ਕਰਵਾਇਆ ਗਿਆ। ਕਟਾਈ ਕਰਨ ਵਾਲੇ ਵਿਅਕਤੀਆਂ ਨੂੰ ਕਿਹਾ ਗਿਆ ਕਿ ਦਰਖਤ ਇੱਥੇ ਹੀ ਰੱਖ ਦਿੱਤੇ ਜਾਣ, ਇਹਨਾਂ ਨੂੰ ਕਿਤੇ ਨਾ ਲਿਜਾਇਆ ਜਾਵੇ। ਖੁਦ ਦਰਖਤਾਂ ਦੀ ਕਟਾਈ ਕਰਨ ਵਾਲਿਆਂ ਨੇ ਗੱਲ ਆਖੀ ਹੈ। ਉਧਰ ਪਿੰਡ ਦੇ ਕੁਝ ਲੋਕ ਪੰਚਾਇਤ ਦੇ ਹੱਕ ਦੇ ਵਿੱਚ ਖੜੇ ਨੇ, ਕਹਿ ਰਹੇ ਨੇ ਕਿ ਸਾਨੂੰ ਕੋਈ ਸਮਾਗਮ ਦੇ ਵਿੱਚ ਇਹ ਦਰਖਤ ਅੜਿੱਕਾ ਬਣਦੇ ਸਨ, ਇਸੇ ਕਰਕੇ ਇਹ ਦਰਖਤਾਂ ਦੀ ਕਟਾਈ ਕਰਵਾਈ ਗਈ ਹੈ। ਉਧਰ ਸਾਬਕਾ ਸਰਪੰਚ ਭਰਪੂਰ ਕੌਰ ਦੇ ਪਤੀ ਦਾ ਇਹ ਕਹਿਣਾ ਹੈ ਕਿ ਜੇਕਰ ਕਿਸੇ ਵੀ ਵਿਅਕਤੀ ਦੇ ਕਹਿਣ ਤੇ ਦਰਖਤ ਕੱਟੇ ਗਏ ਨੇ ਜਾਂ ਜਾਂਚ ਕਰਕੇ ਉਹਨਾਂ ਵਿਅਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤਾਂ ਉਹਨਾਂ ਕਿਹਾ ਕਿ ਹਰੇ ਭਰੇ ਦਰਖਤਾਂ ਨੂੰ ਕਈ ਸਾਲਾਂ ਤੋਂ ਪਾਲਿਆ ਪੋਸਿਆ ਜਾ ਰਿਹਾ ਹੈ, ਜਿਨ੍ਹਾਂ ਦਾ ਹੁਣ ਕਤਲ ਕਰ ਦਿੱਤਾ ਗਿਆ। ਉਧਰ ਪੰਚਾਇਤੀ ਵਿਭਾਗ ਦੇ ਅਧਿਕਾਰੀ ਗੁਰਜੰਟ ਸਿੰਘ ਦਾ ਇਹ ਕਹਿਣਾ ਹੈ ਕਿ ਸਾਨੂੰ ਸ਼ਿਕਾਇਤ ਮਿਲੀ ਸੀ, ਜਿਸ ਨੂੰ ਵੇਖਦਿਆਂ ਹੋਇਆਂ ਪਿੰਡ ਦੀ ਕਮੇਟੀ ਤੇ ਦਰਖਤਾਂ ਦੀ ਕਟਾਈ ਕਰਨ ਵਾਲੇ ਲੋਕਾਂ ਨੂੰ ਬੁਲਾਇਆ ਗਿਆ। ਜੋ ਜਾਂਚ ਦੇ ਵਿੱਚ ਸਾਹਮਣੇ ਆਵੇਗਾ, ਉਸ ਮੁਤਾਬਕ ਕਾਰਵਾਈ ਹੋਵੇਗੀ।
ਸੋ ਟਰੈਕਟਰ ਤੇ ਟਰਾਲੀ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਬਹੁਤ ਸਾਰੇ ਦਰਖਤ ਇਹਦੇ ਵਿੱਚ ਹਰੇ ਵੀ ਹੈਗੇ ਨੇਗੇ। ਆ ਹਰੇ ਦਰਖਤ ਨੇ ਕੁਛ ਇਹਦੇ ਵਿੱਚ। ਹਾਂ, ਹਰੇ ਦਰਖਤ ਨੇਗੇ ਮੌਜੂਦ। ਮੌਕੇ ਤੇ ਉਹਨਾਂ ਨੂੰ ਇਤਲਾਹ ਦੇ ਦਿੱਤੀ ਤੇ ਉਹ ਵੀ ਪਹੁੰਚ ਰਹੇ ਨੇ ਇਸ ਜਗ੍ਹਾ ਦੇ ਉੱਪਰ। ਦੇਖ ਸਕਦੇ ਹੋ ਇਹ ਵਿਅਕਤੀ ਨੇ ਆਪੇ। ਵੀਰੇ, ਕਿਹੜੀ ਜਗ੍ਹਾ ਤੋਂ ਤੁਸੀਂ? ਕਿਹੜਾ ਪਿੰਡ ਹੈ?
ਅਸੀਂ ਤਾਂ ਉਰੀਆਂ ਕੈਂਪਰ ਦੀਆਂ ਅਸੀਂ ਤਾਂ।
ਕੈਂਪਰ ਦੇ ਤੁਸੀਂ?
ਹੂੰ।
ਅੱਛਾ, ਨਹੀਂ ਇਹ ਟਰਾਲੀ ਕਿਹਦੀ ਇਹ ਜਿਹੜੀ ਇਹ?
ਟਰਾਲੀ ਸਾਡੀ ਆ ਬਈ।
ਅੱਛਾ, ਕੰਮ ਕਰਦੇ ਹੋ ਤੁਸੀਂ ਆਰੇ ਤੇ?
ਅਸੀਂ ਤਾਂ ਨਾ, ਅਸੀਂ ਤਾਂ ਦਿਹਾੜੀ ਦੇ ਕੰਮ ਕਰਦੇ ਹਾਂ।
ਹਾਂਜੀ, ਅੱਛਾ, ਦਿਹਾੜੀ ਦੇ ਕੰਮ ਕਰਦੇ ਹੋ।
ਹਾਂ,
ਇਹ ਆਰੇ ਤੇ ਲੈ ਕੇ ਜਾ ਰਹੇ ਹੋ ਹੁਣ?
ਇਹ ਤਾਂ ਆਰੇ ਦੀ ਜਾਂਦੇ ਜੀ। ਇਹ ਜਿਹੜਾ
ਆਰੇ ਤੇ ਜਾਂਦੇ। ਕਿਹੜੇ ਆਰੇ ਤੇ ਜਾ ਰਹੇ ਵੀਰੇ ਸਮਾਨ ਇਹ?
ਇਹਦਾ ਹਲੇ ਪਤਾ ਨਹੀਂ ਸੀ ਬਈ, ਹਲੇ ਕਿਹੜਾ ਕਿਸੇ ਨਾਲ ਗੱਲਬਾਤ ਹੀ, ਇੱਥੇ ਕਹਿੰਦੇ ਅਗਲੇ ਇੱਥੇ ਭੇਜ ਦਿਓ।
ਕਿੰਨੀ ਵਢਵਾਏ ਕਿੰਨੇ ਨੇ ਇਹ ਦਰਖਤ?
ਇਹਦਾ ਕਮੇਟੀ ਨੇ ਵਢਾਈ।
ਕਿਹੜੀ ਕਮੇਟੀ ਨੇ ਜੀ? ਕਿਹੜੀ ਕਮੇਟੀ ਕਿਹੜੀ ਹੈ?
ਜਿਹੜੀ ਕਮੇਟੀ ਸਟੈਟੀ ਦੀ ਹੈਗੀ।
ਸਟੈਟੀ ਦੀ ਕਮੇਟੀ।
ਹਾਂ।
ਵੀਰੇ, ਤਾਂ ਹਰੇ ਦਰਖਤ ਵੀ ਯਾਰ ਬਹੁਤ ਵੱਢ ਤੇ ਆ, ਦੇਖੋ ਆਹ ਹਰੇ ਪਏ ਨੇ ਯਾਰ ਜ਼ਮੀਨ ਦੇ।
ਦਰਖਤ ਹਰੀ ਵੱਢੇ ਨੇ ਬਈ।
ਹਾਂ।
ਅਸੀਂ ਕਿਹੜਾ ਉਹ ਕਹਿ ਰਹੇ ਸੁੱਕੇ ਵੱਢੇ ਨੇ।
ਆਹ ਦੇਖ ਲਓ ਹਰੇ ਦਰਖਤ ਬਹੁਤ ਸਾਰੇ, ਕਿੰਨੇ ਦਰਖਤ ਸੀਗੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਆਹ ਦੇਖ ਲਓ ਤੁਸੀਂ ਤਸਵੀਰਾਂ ਦੇਖ ਲਓ ਵੀ ਹਰੇ ਦਰਖਤ ਨੇ, ਬਿਲਕੁਲ ਹਰੇ ਦਰਖਤ, ਕਿੰਨੀ ਵੱਡੀ ਤਾਦਾਦ ਦੇ ਵਿੱਚ ਇਹ ਹਰੇ ਦਰਖਤ ਵੱਢਤੇ। ਸੋ ਇਹ ਤਾਂ ਜੇ ਕੋਈ ਵੀ ਵਿਅਕਤੀ ਇੱਥੋਂ ਲੈ ਕੇ ਜਾਂਦਾ ਤਾਂ ਉਹਦੇ ਖਿਲਾਫ ਵੀ ਇਹ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਆ। ਇੱਥੋਂ ਇਹ ਦਰਖਤ ਜਾਣੇ ਨਹੀਂ ਚਾਹੀਦੇ। ਜੇ ਕੋਈ ਜਾਂਦੇ ਨੇ ਤਾਂ ਵੀਡੀਓ ਸਾਰੀ ਬਣੀ ਹੋਈ ਹੈਗੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿੰਨਾਂ ਵੱਲੋਂ ਇਹ ਵੱਢੇ ਜਾ ਰਹੇ ਨੇਗੇ, ਕਿਹਦੀ ਮਨਜ਼ੂਰੀ ਤਹਿਤ ਵੱਢੇ ਜਾ ਰਹੇ ਨੇ। ਹਰੇ ਭਰੇ ਦਰਖਤ ਨੇ ਜਿਹੜੇ ਉਹ ਵੱਢੇ ਜਾ ਰਹੇ ਨੇ। ਆਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਇਹ ਟਰਾਲੀ ਦੇ ਵਿੱਚ ਵੀਰੇ ਇਹ ਲੋਡ ਕਰੇ ਜਾ ਰਹੇ ਨੇ ਹੁਣ?
ਨਾ ਨਾ, ਇਹ ਤਾਂ ਜਾ ਰਿਹਾ ਬਾਈ।
ਲੈ ਕੇ ਨਹੀਂ ਜਾ ਰਹੇ ਹੁਣ ਇਹ?
ਨਾ, ਇਹਦਾ ਨਿਬੜ ਗਿਆ। ਟਰੈਕਟਰ ਦੀ ਫੋਟੋ ਨਾ ਖਿੱਚੀ।
ਨਹੀਂ, ਇਹ ਟਰੈਕਟਰ ਆਇਆ ਕਾਹਦੇ ਵਾਸਤੇ ਟਰੈਕਟਰ ਇਹ?
ਟਰੈਕਟਰ ਦਾ ਇਹ ਅਸੀਂ ਤਾਂ ਕੰਮ ਕਰਨ ਲਏ ਤੇ ਆਪਦੇ ਹੱਥ।
ਨਹੀਂ, ਲੈਣ ਤਾਂ ਦਰਖਤ ਆਏ ਹੋਗੇ ਬਾਈ ਇਹ।
ਪਤਾ ਗੱਲ ਕੀ ਹੈ?
ਹਾਂਜੀ।
ਅਸੀਂ ਨੇ ਇਹਨਾਂ ਨੇ ਕਮੇਟੀ ਵਾਲਿਆਂ ਨੇ ਦਰਖਤ ਵੇਚੇ ਨੇ, ਅਸੀਂ ਨੇ ਖਰੀਦ ਲਏ। ਅੱਛਾ। ਤੇ ਅਸੀਂ ਨੇ ਵੱਢ ਲਏ, ਹੁਣ ਸਾਨੂੰ ਮਹਿਕਮੇ ਵਾਲੇ ਰੋਕ ਗਏ, ਅਸੀਂ ਰੁਕ ਗਏ ਬਸ।
ਕਿਹੜੀ ਕਮੇਟੀ ਸੀਗੀ ਇਹ?
ਕਮੇਟੀ ਪਿੰਡ ਦੀ ਉਹ ਹੈ।
ਪਿੰਡ ਦੀ ਕਮੇਟੀ।
ਹਾਂ, ਜਿਹੜੀ ਇਹਦੀ ਹਥਾਈ ਦੀ।
ਹਥਾਈ ਦੀ ਸਟੇਟ।
ਹਾਂ।
ਇਹ ਕੌਣ ਰੋਕ ਗਿਆ ਬਾਈ ਤੁਹਾਨੂੰ ਇਹ?
ਸਾਨੂੰ ਇਹ ਬਈ ਇਹਨਾਂ ਨੇ, ਸਰਪੰਚ ਨੇ ਰੋਕਿਆ, ਪੰਚਾਇਤ ਵਾਲਿਆਂ ਨੇ।
ਪੰਚਾਇਤ ਵਾਲੇ ਰੋਕ।
ਹਾਂ।
ਕਿੰਨੇ ਦਰਖਤ ਬਾਈ ਹੁਣ ਤੱਕ ਤੁਸੀਂ ਇਹ ਪੱਟ ਲਏ ਸੀ ਇਹ?
ਇਹ ਬਾਈ 12-13 ਨਗ ਨੇ ਜਿਹੜੇ ਪੱਟੇ ਨੇ ਅਸੀਂ।
ਕੀ ਕੀ ਆਈਟਮ?
ਸਫੈਦੇ ਨੇ, ਡੇਕਾਂ ਡੂਕਾਂ ਜਿਹੀਆਂ ਨੇ, ਘੌਸਰੀਆਂ ਬਸ।
ਬਾਈ ਇਹ ਤਾਂ ਹਰੇ ਪਏ ਨੇ ਸਾਰੇ।
ਫਿਰ ਹਰੇ ਤਾਂ ਹੁਣ ਅਸੀਂ ਤਾਂ ਬਾੜ ਕਰਦੇ ਹਾਂ ਜੀ, ਤੇ ਲੱਕੜ ਵੱਢਦੇ ਹਾਂ।
ਹਾਂ।
ਸਾਨੂੰ ਤਾਂ ਹੁਣ ਮੁੱਲ ਲਏ ਨੇ, ਸਾਨੂੰ ਕੋਈ ਪਤਾ ਨਹੀਂ ਵੀ ਕੀ ਗੱਲਬਾਤ ਹੈ।
ਬਾਈ ਤੁਸੀਂ ਕੋਈ ਐ ਨਹੀਂ ਦੇਖਦੇ ਕਿ ਵੀ ਤੁਹਾਡੇ ਕੋਲ ਕੋਈ ਵੱਢਣ ਵਾਸਤੇ ਵੀ ਜਿਹੜੇ ਬੰਦੇ ਵੇਚਦੇ ਨੇ ਉਹਨਾਂ ਨੂੰ ਤੁਸੀਂ ਪੁੱਛਿਆ ਨਹੀਂ ਵੀ ਭਾਈ ਤੁਹਾਡੇ ਕੋਲ ਮਨਜ਼ੂਰੀ ਹੈਗੀ ਕੋਈ?
ਨਹੀਂ, ਅਸੀਂ ਨਹੀਂ ਪੁੱਛਿਆ ਜੀ, ਅਸੀਂ ਨਹੀਂ ਪੁੱਛਿਆ।
ਹੁਣ ਉਹ ਕੀ ਕਹਿੰਦੇ ਨੇ ਬੰਦੇ ਜਿਨ੍ਹਾਂ ਨੇ ਤੁਹਾਨੂੰ
ਉਹ ਕਹਿੰਦੇ ਹਟ ਜਾਓ ਬਾਈ। ਹਾਂ, ਅਸੀਂ
ਕੀ ਰੇਟ ਦਾ ਸੌਦਾ ਹੋਇਆ ਸੀ ਬਾਈ ਇਹਦੇ ਨਾਲ ਤੁਹਾਡਾ?
ਇਹਦਾ ਜੀ ਦੋ ਵਾਰੀ ਹੋਇਆ ਸੀ, ਇੱਕ ਤਾਂ ਆਹ ਹੋਇਆ ਸੀ ਸਫੈਦਿਆਂ ਸਫੂਦਿਆਂ ਦਾ 18,500 ਦਾ ਹੋਇਆ ਸੀ, ਉਦੋਂ ਬਾਅਦ ਅਸੀਂ ਆਹ ਦੂਆ ਲੈ ਲਿਆ ਸੀ ਇੱਕ ਵਾਰ ਜਾ। ਇਹ ਲੈ ਲਿਆ ਸੀ ਨੇ 7000।
ਕਿਹੜੇ ਬੰਦੇ ਨੇ ਸੌਦਾ ਕਰਿਆ ਤੁਹਾਡੇ ਨਾਲ ਬਾਈ?
ਇਹਦਾ ਕਮੇਟੀ ਵਾਲੇ ਨੇ, ਦੋ ਤਿੰਨ ਬੰਦੇ ਨੇ, ਹੁਣ ਤਾਂ ਉਹ ਕਈ ਜਣੇ ਤੇ ਹੁਣ ਵਿੱਚ ਬੰਦੇ ਹੋਰ ਵੀ ਨੇ।
ਤੁਸੀਂ ਐਂ ਜਾ ਰਹੇ ਹੋ ਫਿਰ, ਲੈ ਕੇ ਨਹੀਂ ਜਾ ਰਹੇ?
ਅਸੀਂ ਕੁਛ ਨਹੀਂ ਲੈ ਕੇ ਜਾ ਰਹੇ, ਅਸੀਂ ਆਪਦਾ, ਇਹ ਸਾਨੂੰ ਰੋਕ ਗਏ, ਅਸੀਂ ਆਪਦਾ ਸਮਾਨ ਲੈ ਕੇ ਜਿਹੜਾ ਸੰਦ ਸੰਦ ਜਿਹੜੇ ਸਾਡਾ ਵੱਢਣ ਵਾਲਾ ਉਹ ਲੈ ਗਏ ਸੀ ਕੱਟ
ਇਹ ਤੁਸੀਂ ਸਾਰਾ ਵੈਸੇ ਵੱਢ ਤੇ ਤੁਸੀਂ ਦਰਖਤ?
ਵੱਢ ਤੇ ਅਸੀਂ ਉਰੀ ਛੱਡ ਤੇ ਬਸ, ਕੁਛ ਨਹੀਂ ਚੱਕਿਆ ਅਸੀਂ ਨੇ।
ਆਹ ਦੇਖ ਲਓ, ਆਹ ਦਰਖਤ ਆ ਵੱਢੇ ਪਏ ਨੇਗੇ, ਤੁਸੀਂ ਦੇਖ ਲਓ। ਚਲੋ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਬੁਲਾਇਆ ਉਹਨਾਂ ਨੇ, ਪਰ ਲੇਕਿਨ ਜਿਨ੍ਹਾਂ ਨੇ ਬੁਲਾਇਆ, ਜਿਨ੍ਹਾਂ ਨੇ ਵਢਵਾਏ ਨੇ ਇਹ ਦਰਖਤ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਵੀ ਇਹ ਜਿਹੜੀ ਕਾਰਵਾਈ ਹੈ ਜ਼ਰੂਰ ਹੋਣੀ ਚਾਹੀਦੀ ਹੈ। ਹਰੇ ਭਰੇ ਦਰਖਤ ਨੇ ਜਿਹੜੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਜਿਹੜੇ ਹਰੇ ਭਰੇ ਦਰਖਤ ਬਹੁਤ ਵੱਡੀ ਗਿਣਤੀ ਦੇ ਵਿੱਚ, ਇਹ ਤਾਂ ਇੱਕ ਜ਼ੁਲਮ ਹੀ ਕਹਿ ਸਕਦੇ ਆਂਗੇ। ਕਿੱਥੇ ਤਾਂ ਸਰਕਾਰਾਂ ਜਿਹੜੀਆਂ ਹੈਗੀਆਂ ਹਰੇ ਭਰੇ ਦਰਖਤ ਲਾਉਣ ਵਾਸਤੇ ਕਹਿ ਰਹੀਆਂ ਨੇ ਕਿ ਰੁੱਖ ਲਗਾਓ, ਵਾਤਾਵਰਨ ਬਚਾਓ, ਪਰ ਤੁਸੀਂ ਆਹ ਦੇਖ ਸਕਦੇ ਹੋ ਤੁਸੀਂ ਇਹ ਕੀ ਤੁਸੀਂ ਹਾਲਾਤ ਨੇ ਜਿਹੜੇ ਇੱਥੇ ਦੇਖਿਆ ਜਾ ਰਿਹਾ। ਤੁਸੀਂ ਇਹ ਬਹੁਤ ਵੱਡੇ ਵੱਡੇ ਦਰਖਤ ਜਿਹੜੇ ਸਫੈਦੇ ਕਹਿ ਸਕਦੇ ਹਾਂ ਆਪਾਂ ਤੇ ਵੱਡੇ ਦਰਖਤ ਇਹਦੇ ਵਿੱਚ ਤੇ ਬਹੁਤ ਵੱਢੇ ਗਏ ਨੇ। ਕਾਰਨ ਕੀ ਹੈ ਵੱਢਣ ਦਾ, ਕਿਹਦੇ ਕੋਲ ਮਨਜ਼ੂਰੀ ਤੀ ਇਹਨਾਂ ਨੂੰ ਵੱਢਣ ਦੀ, ਇਹ ਸਾਰੀ ਜਾਂਚ ਦਾ ਵਿਸ਼ਾ ਗਾ। ਇਹਦੇ ਉੱਪਰ ਜਾਂਚ ਆ ਜਿਹੜੀ ਉਹ ਹੋਣੀ ਜ਼ਰੂਰੀ ਹੈਗੀ। ਦੇਖ ਸਕਦੇ ਹੋ ਕਿ ਜਿਹੜੇ ਦਰਖਤ ਨੇ ਉਹ ਵੱਢਤੇ, ਪਰ ਲੇਕਿਨ ਜੋ ਇਹਨਾਂ ਨੂੰ ਵੱਢਣ ਵਾਲੇ ਲੋਕ ਸੀਗੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅਸੀਂ ਵੱਢਤੇ ਸੀਗੇ, ਪਰੰਤੂ ਸਾਨੂੰ ਹੁਣ ਕਿਸੇ ਵਿਭਾਗ ਵੱਲੋਂ ਆ ਕੇ ਦੱਸਿਆ ਗਿਆ ਹੈ ਕਿ ਤੁਸੀਂ ਇਹ ਨਾ ਲੈ ਕੇ ਜਾਓ, ਇੱਥੇ ਹੀ ਛੱਡ ਗਏ ਨੇ। ਆਹ ਬਾਈ ਨੇ, ਆਹ ਜਿਹੜੇ ਬਾਈ ਜਾ ਰਹੇ ਨੇਗੇ, ਆਹ ਦੇਖ ਸਕਦੇ ਹੋ ਤੁਸੀਂ, ਆਹ ਬਾਈਕ ਦੇ ਉੱਪਰ ਚੱਲ ਗਏ। ਪਹਿਲਾਂ ਇਹਨਾਂ ਦੀ ਟਰਾਲੀ ਲੱਗੀ ਹੋਈ ਸੀ ਉਰੇ, ਤੇ ਹੁਣ ਇਹ ਬਾਈ ਨੇ ਜਿਹੜੇ ਇਹ ਵੀ ਤੁਰ ਗਏ ਨੇ ਇੱਥੋਂ। ਸੋ ਬਹੁਤ ਮੰਦਭਾਗੀ ਘਟਨਾ ਇਹ। ਕੀ ਨਾਮ ਹੈ ਜੀ?
ਮੈਂ ਗੁਰਜੀਤ ਸਿੰਘ, ਸਾਬਕਾ ਸਰਪੰਚ ਭਰਪੂਰ ਕੌਰ ਦਾ ਪਤੀ ਹਾਂ ਜੀ।
ਇਹ ਅੱਜ ਕੈਂਪਰ ਦੇ ਵਿੱਚ ਇਹ ਜਿਹੜਾ ਦੇਖਿਆ ਜਾ ਰਿਹਾ ਹੈਗਾ ਧਰਮਸ਼ਾਲਾ ਦੇ ਵਿੱਚ, ਇਹ ਦਰਖਤ ਕਿਉਂ ਵੱਢੇ ਗਏ ਨੇ?
ਇਹ ਜਿਹੜੀ ਜਨਰਲ ਧਰਮਸ਼ਾਲਾ ਦੇ ਪਿਛਲੇ ਪਾਸੇ ਇੱਕ ਪੈਲਸ ਬਣਿਆ ਹੋਇਆ ਬਹੁਤ ਸਾਲਾਂ ਤੋਂ, ਤੇ ਉਹਦੇ ਵਿੱਚ ਕਾਫੀ ਬੂਟੇ ਲੱਗੇ ਹੋਏ ਸੀਗੇ ਜਿਹੜੇ ਕਿ ਹਰੇ ਭਰੇ ਬੂਟੇ ਨੇ। ਕਿ ਤੁਹਾਨੂੰ ਪਤਾ ਇਸ ਮਹੀਨੇ ਪੰਜਾਬ ਸਰਕਾਰ ਮੁਹਿੰਮ ਵੀ ਚਲਾਉਂਦੀ ਹੈ ਬੂਟੇ ਲਾਉਣ ਦੀ, ਤੇ ਬੂਟੇ ਕਾਫੀ ਲੱਗੇ ਹੋਏ ਸੀਗੇ, ਪੁਰਾਣੇ ਬੂਟੇ ਨੇ 15-16 ਸਾਲ ਦੇ, ਤੇ ਬਹੁਤ ਜ਼ਿਆਦਾ ਸੋਹਣੀ ਸੀ। ਤੁਸੀਂ ਦੇਖ ਵੀ ਇਹ ਦਰਖਤ ਤਾਂ ਸਰ ਬਣੇ ਹੋਏ ਨੇ, ਤੁਸੀਂ ਮਾੜਾ ਜਿਹਾ ਕੈਮਰਾ ਮਾਰ ਕੇ ਇੱਕ ਵਾਰੀ ਦਿਖਾ ਵੀ ਦਿਓ।
ਦਰਖਤ ਬਣ ਗਏ ਸੀ ਇਹ ਪਲ ਕੇ?
ਤੇ ਕਾਫੀ ਵਧੀਆ ਬਿਰਛ ਸੀਗੇ ਬਣੇ ਹੋਏ, ਤੇ ਕਾਫੀ ਪੰਛੀ ਰਹਿੰਦੇ ਸੀ ਇਹਨਾਂ ਦੇ ਉੱਤੇ।
ਹੁਣ ਇਹ ਕਿੰਨੇ ਕੁ ਤਾਦਾਦ ਦੇ ਵਿੱਚ ਵੱਢੇ ਗਏ ਨੇ, ਕਿਹਦੇ ਵੱਲੋਂ ਵੱਢੇ ਗਏ ਨੇ ਇਹ?
ਇਹ ਜਿਹੜੀ ਪੰਚਾਇਤੀ ਜਗ੍ਹਾ ਹੈ ਜੀ, ਇਹ ਪੰਚਾਇਤ ਦੇ ਅੰਡਰ ਹੈ, ਤੇ ਇਹ ਤਾਂ ਹੁਣ ਸਰਪੰਚ ਹੀ ਦੱਸੂਗਾ ਵੀ ਕਿਹਨੂੰ ਵੱਢੇ ਨੇ, ਕਿਹਨੂੰ ਵੇਚੇ ਨੇ ਉਹਨੇ, ਤੇ ਉਹ ਆ ਕੇ ਦੱਸਣਗੇ ਆਪਦਾ ਪੱਖ ਇਹਦੇ ਉੱਤੇ।
ਕੁਛ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਕਹਿੰਦੇ ਕਿ ਪੰਚਾਇਤ ਦਾ ਕੋਈ ਇਹਦੇ ਵਿੱਚ ਰੋਲ ਨਹੀਂ, ਕਿ ਇੱਕ ਕੋਈ ਕਮੇਟੀ ਬਣੀ ਹੋਈ ਆ ਵੀ ਇਹ ਕਮੇਟੀ ਨੇ ਜਿਹੜਾ ਆਪਦੇ ਤੌਰ ਤੇ ਵਢਵਾਏ ਨੇਗੇ ਇਹ। ਕਹਿੰਦੇ ਸਾਨੂੰ ਕਹਿੰਦੇ ਪ੍ਰੋਗਰਾਮ ਕਰਨ 'ਚ ਦਿੱਕਤ ਆਉਂਦੀ ਸੀ।
ਦੇਖੋ, ਪ੍ਰੋਗਰਾਮ ਕਰਨ ਵਾਸਤੇ ਇਧਰਲੇ ਪਾਸੇ ਸ਼ੈੱਡ ਬਣਿਆ ਹੋਇਆ ਬਹੁਤ ਵੱਡਾ ਆ। 5 ਦਿਨ ਪਹਿਲਾਂ ਤੀਆਂ ਦਾ ਤਿਉਹਾਰ ਹੋ ਕੇ ਹਟਿਆ ਇਹਦੇ ਵਿੱਚ। ਇੱਥੇ ਤਾਂ ਕੋਈ ਪ੍ਰੋਗਰਾਮ ਨਹੀਂ ਆ ਸਕਦਾ। ਇਹਦੀ ਜਿਹੜੀ ਹਾਲਤ ਹੈਗੀ ਤੇ ਇਹ ਛਾਂ ਦੇ ਨਾਲ ਬਣੀ ਹੋਈ ਸੀਗੀ, ਇੱਥੇ ਉੱਠਦੇ ਬੈਠਦੇ ਸੀਗੇ ਜਦੋਂ ਕੋਈ ਪ੍ਰੋਗਰਾਮ ਆਉਂਦਾ ਸੀਗਾ। ਤੇ ਇਹੋ ਜਿਹਾ ਤਾਂ ਕੋਈ ਸੀਨ ਨਹੀਂ ਵੀ ਕੋਈ ਕਮੇਟੀ, ਕੋਈ ਕਿਸੇ ਨੂੰ ਕੋਈ ਅਧਿਕਾਰ ਨਹੀਂ ਕੋਈ ਦਰਖਤ ਵੇਚਣ ਦਾ, ਵੀ ਕੋਈ ਕਮੇਟੀ ਕੋਲੇ ਜਾਂ ਕੋਈ ਪੰਚਾਇਤ ਕੋਲੇ ਬਿਨਾਂ ਕਿਸੇ ਕੋਈ ਮਤਾ ਪਾਏ ਤੇ ਬਿਨਾਂ BDPO ਤੇ DDPO ਸਾਹਿਬ ਦੀ ਕੋਈ ਮਨਜ਼ੂਰੀ ਤੋਂ ਬਿਨਾਂ ਜਾਂ DFO ਦੀ ਮਨਜ਼ੂਰੀ ਤੋਂ ਬਿਨਾਂ, ਕੋਈ ਇਹੋ ਜਿਹਾ ਤਾਂ ਕੋਈ ਰੂਲ ਨਹੀਂ ਹੈਗਾ ਪੰਚਾਇਤ ਕੋਲ।
ਹਰਾ ਭਰਾ ਦਰਖਤ ਵੱਢਣ ਦੀ ਤਾਂ ਮਨਜ਼ੂਰੀ ਵੀ ਨਹੀਂ ਮਿਲਦੀ ਹੈਗੀ।
ਬਿਲਕੁਲ, ਉਹ ਤਾਂ ਹੈਗੀ ਹੈ ਜੀ, ਸਭ ਨੂੰ ਪਤਾ ਹੀ ਹੈ। ਪਿਛਲੇ ਸਾਲ ਅਸੀਂ 1700, 1800 ਬੂਟਾ ਲਾਇਆ ਸੀ, ਜ਼ਿਲ੍ਹੇ ਦੇ ਵਿੱਚੋਂ ਸਾਡਾ ਪਹਿਲੇ ਨੰਬਰ ਤੇ ਪਿੰਡ ਆਇਆ ਸੀਗਾ। ਇਹ ਵਢਾ ਰਹੀ ਹੈ ਸਾਡੀ ਨਵੀਂ ਪੰਚਾਇਤ, ਹਾਲੇ 1 ਸਾਲ ਪੰਚਾਇਤ।
ਲਾ ਸਾਰੀ ਵੱਢਤੇ?
A to Z ਤੁਸੀਂ ਕੈਮਰਾ ਮਾਰ ਕੇ ਸਰ ਦਿਖਾ ਸਕਦੇ ਹੋ, ਕੋਈ ਬੂਟਾ ਛੱਡਿਆ ਨਹੀਂ ਤੇ ਵੀ ਜੇ ਕੋਈ ਛਾਂ ਵਾਸਤੇ ਇੱਥੇ ਛੱਡਿਆ ਹੈ। ਇਹਦੇ ਨਾਲ ਬਣਿਆ ਹੋਇਆ ਇੱਕ ਆਂਗਣਵਾੜੀ ਸੈਂਟਰ ਵੀ ਹੈ, ਜਿਹਦੇ ਵਿੱਚ 10-15 ਬੱਚੇ ਇੱਥੇ ਡੇਲੀ ਆਉਂਦੇ ਨੇਗੇ ਕਲਾਸਾਂ ਲਾਉਣ ਵਾਸਤੇ, ਤੇ ਉਹ ਉਹਨਾਂ ਵਾਸਤੇ ਛਾਂ ਵਾਸਤੇ ਵੀ ਇੱਕ ਬੂਟਾ ਨਹੀਂ ਇਹਨਾਂ ਨੇ ਛੱਡਿਆ ਹੈਗਾ।
ਬਾਈ, ਇਹਦੀ ਕੋਈ ਕੰਪਲੇਂਟ ਕੋਈ ਪ੍ਰਸ਼ਾਸਨ ਲਵੇ ਹੋਈ ਹੈ?
ਅਸੀਂ BDPO ਸਾਹਿਬ ਨੂੰ ਦੱਸ ਚੁੱਕੇ ਆਂਗੇ ਤੇ ਸੈਕਟਰੀ ਸਾਹਿਬ ਨੂੰ ਦੱਸ ਚੁੱਕੇ ਆਂਗੇ, ਜੰਗਲਾਤ ਮਹਿਕਮੇ ਨੂੰ ਨੋਟਿਸ ਕਰਵਾ ਦਿੱਤਾ ਇਹਦਾ, ਤੇ ਬਾਕੀ ਉਹ ਪ੍ਰਸ਼ਾਸਨ ਨੇ ਆਪਦਾ ਪੱਖ ਰੱਖ ਦੇਣਾ ਵੀ ਕੀ ਹੈ। ਤੇ ਬਾਕੀ ਕਮੇਟੀ ਦਾ ਤਾਂ ਕੋਈ ਹੱਕ ਹੀ ਨਹੀਂ ਇਹਦੇ ਉੱਤੇ। ਕੱਲ੍ਹ ਨੂੰ ਕਮੇਟੀ ਪੰਚਾਇਤ ਕਹੂਗੀ, ਇਹ ਪੰਚਾਇਤ ਦੇ ਅੰਡਰ 'ਚ ਜਗ੍ਹਾ ਆਉਂਦੀ ਹੈ। ਜੇ ਕੱਲ੍ਹ ਨੂੰ ਕਮੇਟੀ, ਉਹ ਪੰਚਾਇਤ ਕਹਿੰਦੀ ਹੈ ਵੀ ਇਹਦੇ ਉੱਤੇ ਕਿਸੇ ਦਾ ਹੱਕ ਨਹੀਂ ਹੈਗਾ ਵੀ ਕਮੇਟੀ, ਫਿਰ ਤਾਂ ਕਮੇਟੀ ਨੂੰ ਇਹੋ ਕਰਦੇ, ਸੰਭਾ ਦੇ ਪੰਚਾਇਤ।
ਬਾਈ ਜੀ, ਕੁਝ ਪਿੰਡ ਦੇ ਲੋਕ ਵੀ ਕਹਿ ਸਕਦੇ ਨੇ ਕਿ ਵੀ ਅਸੀਂ ਆਪਦਾ ਪਿੰਡ ਤੌਰ ਤੇ ਸਾਨੂੰ ਸਮੱਸਿਆ ਆ ਰਹੀ ਸੀ, ਅਸੀਂ ਪਿੰਡ ਤੌਰ ਤੇ ਵਢਵਾਤੇ। ਕੀ ਹੋ ਸਕਦਾ ਪਿੰਡ ਆਪਦੇ ਲੈਵਲ ਤੇ ਵਢਵਾ ਸਕਦਾ ਹੈ?
ਬਿਲਕੁਲ ਨਹੀਂ ਵਢਾ ਸਕਦਾ ਜੀ। ਜਿਹੜੇ ਹਰੇ ਭਰੇ ਬੂਟੇ ਨੇ, ਜੇ ਤਾਂ ਇਸ ਵਾਸਤੇ ਕੋਈ ਸਰਕਾਰ ਨੇ ਕੋਈ ਗ੍ਰਾਂਟ ਇਸ਼ੂ ਕੀਤੀ ਹੈ, ਫਿਰ ਇਹਨੂੰ ਕੋਈ ਯਾਨੀ ਕਿ ਆਪਣੇ ਭਾਈਚਾਰੇ ਤੌਰ ਤੇ, ਹਾਂ, ਜੇ ਕੋਈ ਪੈਸਾ ਪਿਆ ਇਹਦਾ ਵੀ ਅਸੀਂ ਕੋਈ ਗਲਤ ਫਜ਼ੂਲੀ ਕਰਦੇ ਆਂਗੇ, ਕੋਈ ਦਿੱਕਤ ਉਡਾਉਂਦੇ ਹੈਗੇ, ਫਿਰ ਸਾਨੂੰ ਅਗਲਾ ਕਹਿ ਸਕਦਾ ਹੈਗਾ।
ਬਿਲਡਿੰਗ ਬਣਾਉਣ 'ਚ ਡਿੱਕਾ ਲੱਗਦਾ ਕੋਈ? ਹਾਂ।
ਇੱਥੇ ਤਾਂ ਕੋਈ ਦਿੱਕਤ ਨਹੀਂ, ਆਲਰੇਡੀ ਇੱਥੇ ਪਹਿਲਾਂ ਬਣੀ ਹੋਈ ਹੈ, ਪੈਲਸ ਬਣੀ ਹੋਈ ਹੈ, ਥਾਈ ਬਣੀ ਹੋਈ ਹੈ, ਸਾਰਾ ਕੁਝ ਇੱਥੇ ਆਲਰੇਡੀ ਹੈਗਾ ਹੈਗਾ। ਇਹ ਤਾਂ ਹੁਣ ਆਪਾਂ ਇਹ ਕਹਿ ਸਕਦੇ ਵੀ ਇਹ ਤਾਂ ਖਾਣ ਵਾਸਤੇ ਵੇਚੇ ਜਾ ਸਕਦੇ ਨੇ ਦਰਖਤ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਬਣਦੀ ਕਾਨੂੰਨੀ ਕਾਰਵਾਈ ਦਿੱਤੀ ਜਾਵੇ ਜਿਹੜੇ ਦੋਸ਼ੀ ਨੇਗੇ, ਤੇ ਸਰਕਾਰ ਬੂਟੇ ਲਾਉਣ ਦੇ ਵਿੱਚ ਬੜੀ ਅਹਿਮ ਰੋਲ ਨਿਭਾ ਰਹੀ ਹੈ, ਤੇ ਹੁਣ ਇਹ ਸਾਡੇ ਪਲੇ ਪਲਾਏ ਬੂਟੇ ਵੱਢ ਚੁੱਕੇ ਨੇਗੇ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੋਈ ਕਮੇਟੀ ਕਮੂਟੀ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ ਸਾਰਾ। ਤੇ ਇਹ ਬਸ ਅਸੀਂ ਤਾਂ ਪ੍ਰਸ਼ਾਸਨ ਤੇ ਸਰਕਾਰ ਨੂੰ ਇਹੀ ਬੇਨਤੀ ਕਰ ਰਹੇ ਹਾਂ, ਜੋ ਵੀ ਕਾਰਵਾਈ ਬਣਦੀ ਹੈ, ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਨਾਮ ਹੈ?
ਬਲਵਿੰਦਰ ਸਿੰਘ ਹੈ ਜੀ, ਕੈਂਪਰ ਦੇ।
ਕਿੱਥੇ ਦੇ ਰਹਿਣ ਵਾਲੇ? ਇਹ ਬਾਈ ਜੀ ਇੱਕ ਦਰਖਤ ਵੱਢੇ ਹੋਏ ਨੇ ਜੀ ਉਰੇ ਧਰਮਸ਼ਾਲਾ ਵਿੱਚ, ਕੀ ਕਾਰਨ ਹੈ ਜੀ, ਇਹ ਕਿਉਂ ਵੱਢੇ ਗਏ?
ਹਾਂਜੀ, ਇਹ ਜੀ ਜਦ ਸਾਡਾ ਕੋਈ ਉਰੇ ਪ੍ਰੋਗਰਾਮ ਹੁੰਦਾ ਹੈਗਾ ਮਰਗਤ ਦਾ, ਸਾਨੂੰ ਉਹ ਟੈਂਟ ਲਾਉਣ ਵਾਸਤੇ, ਲੰਗਰ ਵਾਸਤੇ ਬਹੁਤ ਦਿੱਕਤ ਲਾਉਂਦੇ ਵਿਚਾਲੇ ਤੇ। ਉਹਦੇ ਵਾਸਤੇ ਅਸੀਂ ਪਿੰਡ ਵੱਲੋਂ ਕਮੇਟੀ ਹੈਗੀ, ਪਿੰਡ ਵੱਲੋਂ ਵੱਢੇ ਨੇ, ਕੋਈ ਪੰਚਾਇਤ ਨੇ ਨਹੀਂ ਵੱਢੇ ਹੈਗੇ। ਪਹਿਲਾਂ ਵੀ ਪਿੰਡ ਵੱਲ ਦੀ ਉਹ ਕਮੇਟੀ ਹੈ, ਇੱਥੇ ਸਮਰਾਉਂਦੀ ਟੂਟੀਆਂ ਟਾਟੀਆਂ, ਜਿਹੜੀ ਮੋਟਰਾਂ ਉਹ ਪਿੰਡੇ ਸਮਰਾਉਂਦਾ।
ਇਹਦੇ ਵਿੱਚ ਪੰਚਾਇਤ ਦਾ ਕੋਈ ਰੋਲ?
ਕੋਈ ਪੰਚਾਇਤ ਦਾ ਰੋਲ ਨਹੀਂ ਹੈਗਾ। ਇਹ ਪੱਖੇ ਲਾਉਣੇ ਨੇ ਵੀ ਚੱਲ ਨਾਲੇ ਸ਼ੈੱਡ 'ਚ ਪੱਖੇ ਲਾ ਦਾਂਗੇ, ਇਹ ਦਿੱਕਤ ਲਾਉਂਦੇ ਤੇ ਉੱਥੇ ਟੈਂਟ।
ਕਮੇਟੀ ਕਿਸ ਚੀਜ਼ ਦੀ ਬਣੀ ਹੋਈ ਹੈ ਜੀ?
ਇਹ ਧਰਮਸ਼ਾਲਾ ਜੀ ਥਾਈ ਹੈ ਜੀ ਸਾਡੀ, ਬਾਸ਼ ਪਾ ਕੇ ਅਸੀਂ ਨੇ ਥਾਈ ਇਹ ਕਰੀ ਹੈ।
ਠੀਕ ਹੈ ਜੀ, ਉਹਦੀ ਕਮੇਟੀ ਬਣੀ ਹੋਈ ਹੈ ਜੀ।
ਹਾਂ,
ਤੇ ਕਮੇਟੀ ਵੱਲੋਂ ਕੋਈ ਮਨਜ਼ੂਰੀ ਲਈ ਹੈ ਜੀ ਇਹਦੀ ਦਰਖਤ ਵੱਢਣ ਦੀ?
ਨਾ ਨਾ ਜੀ, ਕੋਈ ਮਨਜ਼ੂਰੀ ਨਹੀਂ ਲਈ।
ਹੁਣ ਮਹਿਕਮੇ ਦੇ ਅਫਸਰ ਆਏ ਸੀਗੇ ਜੀ, ਉਹ ਰੋਕ ਗਏ, ਕਹਿੰਦੇ ਵੀ ਇਹ ਵੀ ਮੰਨ ਲਓ ਇੱਥੇ ਬੰਦ ਕਰ ਦਿਓ ਕੰਮ।
ਚਲੋ ਜੀ, ਇਹ ਤਾਂ ਬੰਦ ਤਾਂ ਕਰ ਦਾਂਗੇ, ਪਰ ਇਹ 'ਚ ਪੰਚਾਇਤ ਦਾ ਕੋਈ ਤੇ ਰੋਲ ਨਹੀਂ। ਨਾ ਇਹ ਪੰਚਾਇਤ ਨੇ ਲਾਏ ਨੇ, ਨਾ ਪੰਚਾਇਤ ਨੇ ਇਹ ਬਣਾਏ ਨੇ, ਇਹ ਅਸੀਂ ਉਹ ਲਾਏ ਤੇ ਕਮੇਟੀ ਵਾਲਿਆਂ ਨੇ ਪਿੰਡ ਵੱਲੀ ਸਾਨੂੰ ਦਿੱਕਤ ਲਾਉਂਦੀ ਸੀ, ਅਸੀਂ ਪਟਾ ਕੇ ਵੀ ਪੱਖੇ ਲਾ ਦਾਂਗੇ।
ਦਰਖਤ ਕਹਿੰਦੇ ਜੀ ਬਹੁਤ ਵੱਡੇ ਵੱਡੇ ਹਰੇ ਦਰਖਤ ਸੀ ਇਹ।
ਨਾ ਜੀ, ਉਹ ਤਾਂ ਡੇਕਾ ਗੁੱਲ ਤੀ ਟੁੱਟੀਆਂ ਹੋਈਆਂ ਤੇ ਇੱਕ ਸਫੈਦਾ ਤੀ।
ਹੂੰ।
ਹਾਂ, ਉਹ ਪਈ ਨੇ ਤੁਹਾਡੇ ਸਾਹਮਣੇ, ਬਾਕੀ ਸੁੱਕੇ ਹੋਏ ਤੇ ਸਾਨੂੰ ਥਾਂ ਵਾਸਤੇ ਬਹੁਤ ਦਿੱਕਤ ਲਾਉਂਦੇ ਤੇ ਇਹ।
ਵੈਸੇ ਸਰਕਾਰ ਕਹਿੰਦੀ ਹੈ ਜੀ ਕਿ ਹਰੇ ਭਰੇ ਦਰਖਤ ਲਾਓ, ਪਰ ਇਸ ਦੇ ਵਿੱਚ ਵੱਢ ਹਾਂ।
ਨਹੀਂ ਲਾਉਣ ਦਾ ਜੀ ਫਿਰ ਸਾਨੂੰ ਮਜਬੂਰੀ ਕਾਰਨ ਬੰਨਣਾ ਪਿਆ। ਇੱਥੇ ਸਾਡੇ ਜਦੋਂ ਮਰਗਤ ਦਾ ਭੋਗ ਪੈਂਦਾ, ਉਦੋਂ ਅਸੀਂ ਉੱਥੇ ਟੈਂਟ ਲਾਉਂਦੇ ਹਾਂ ਜੀ ਲੰਗਰ ਵਾਸਤੇ, ਜਾਂ ਕੋਈ ਬਰਾਤ ਆਉਂਦੀ ਹੈ।
ਕੋਈ ਪ੍ਰਸ਼ਾਸਨ ਦੇ ਧਿਆਨ ਚ ਲਿਆ ਦਾਂ ਤੁਸੀਂ ਪਹਿਲਾਂ ਬਾਈ ਜੀ?
ਦੇਖੋ ਜੀ, ਐਂ ਤਾਂ ਹੁਣ ਪਹਿਲਾਂ ਵੀ ਕਈ ਗੇਲ ਉਹ ਕਰਿਆ, ਕਿਹੜਾ ਪਤਾ ਸੀ। ਪਹਿਲਾਂ ਡੇਰਾ ਜੀ ਸਾਡੇ ਉੱਥੇ 6-6 ਲੱਖ ਦੇ ਸਫੈਦੇ ਵੇਚਦੇ ਨੇ, ਉਹ ਵੀ ਤੁਹਾਡੇ
ਕੋਈ ਅਧਿਕਾਰੀ ਆਇਆ ਸੀ ਤੁਹਾਡੇ ਨਾਲ ਗੱਲਬਾਤ ਕਰਕੇ ਗਏ ਨੇ ਹੁਣ ਉਹ?
ਸੈਕਟਰੀ ਆਇਆ ਸੀ ਜੀ, ਉਹ ਕਹਿੰਦਾ ਵੀ ਇਹ ਚੁਕਾਇਓ ਨਾ, ਰੋਕ ਦੋ। ਅਸੀਂ ਕਿਹਾ ਜੀ ਠੀਕ ਹੈ, ਵੀ ਇਹਦਾ ਅਸੀਂ ਤਾਂ ਅੱਡੇ ਦੇ ਵਾਸਤੇ ਲਾਏ ਨੇ, ਸਾਨੂੰ ਦਿੱਕਤ ਲਾਉਣ ਤੇ ਸਾਡੀ ਧਰਮਸ਼ਾਲਾ ਅਸੀਂ ਬਾਸ਼ਾਂ ਪਾ ਕੇ ਪਿੰਡ ਵੱਲੋਂ ਬਣਾਈ ਹੋਈ ਹੈ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਜੀ।
ਮੌਜੂਦਾ ਸਰਪੰਚ ਹੋ?
ਯਾਨੀ ਮੇਰੇ ਪਤਨੀ ਹੈ ਜੀ, ਮੇਰੇ ਵਾਈਫ ਰਜਿੰਦਰ ਕੌਰ, ਉਹ ਸਰਪੰਚ ਨੇ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਇੱਕ ਦਰਖਤ ਕਟਾਈ ਦਾ ਮਾਮਲਾ ਆਇਆ ਜੀ, ਕੀ ਮੈਟਰ ਹੈ ਜੀ?
ਹਾਂਜੀ।
ਕਿੰਨੇ ਕੁ ਦਰਖਤ ਵੱਢੇ ਗਏ ਨੇ ਜੀ? ਕੀ ਕਾਰਨ ਹੈ ਜੀ?
ਉਹ ਮੈਨੂੰ ਕੱਲ੍ਹ ਪਤਾ ਲੱਗਿਆ ਸੀ, ਅਸੀਂ ਪ੍ਰਸ਼ਾਸਨ ਨੂੰ ਵੀ ਦੇਤਾ ਅਤੇ ਉੱਥੇ ਕਮੇਟੀ ਹੈ ਜੀ, 15-20 ਸਾਲ ਤੋਂ ਉਹੀ ਉੱਥੇ ਕੰਮ ਕਰ ਰਹੀ ਹੈ।
ਤੇ ਉਹ 10-15 ਜਣੇ ਨੇ ਤੇ ਉਹਨਾਂ ਦਾ ਉੱਥੇ ਪਹਿਲਾਂ ਹਥਾਈ ਪਾਈ ਹੋਈ ਆ, ਆਪਣੇ ਪਿੰਡ ਚੋਂ ਪੈਸੇ ਇਕੱਠੇ ਕਰਕੇ ਉਹ ਜਗ੍ਹਾ 'ਚ ਦਰਖਤ ਦੇ ਜੀ, ਉਹ ਉਹਨਾਂ ਨੇ ਕਟਾ ਲਏ ਜੀ। ਤੇ ਮੈਂ ਜਾ ਕੇ ਜਦੋਂ ਮੈਨੂੰ ਪਤਾ ਲੱਗਿਆ ਜੀ, ਮੈਂ ਜਾ ਕੇ ਰੋਕਤੇ ਵੀ ਹਲੇ ਵੇਚੋ ਨਾ ਆਪਾਂ, ਤੇ ਪ੍ਰਸ਼ਾਸਨ ਨੂੰ ਮੈਂ ਸੂਚਿਤ ਕਰਤਾ ਜੀ।
ਇਹ ਜਿਹੜੇ ਕਟਾਈ ਵਾਲੇ ਬੰਦੇ ਨੇ ਜੀ, ਉਹ ਕਹਿੰਦੇ ਨੇ ਕਿ 25,000 ਦੇ ਵਿੱਚ ਇਹ ਦਰਖਤ ਸਾਨੂੰ ਵੇਚੇ ਗਏ ਸੀ।
ਅੱਛਾ ਜੀ, ਉਹ ਉਹਨਾਂ ਨੂੰ ਜਾਂ ਕਮੇਟੀ ਨੂੰ ਪਤਾ ਜੀ ਜਾਂ ਕਟਾਈ ਵਾਲੇ ਨੂੰ ਪਤਾ, ਉਹਦੇ ਨਾਲ ਸਾਨੂੰ ਕੋਈ ਪਤਾ ਨਹੀਂ ਉਸ ਬਾਰੇ।
ਸਰਪੰਚ ਸਾਹਿਬ, ਕਿੰਨੇ ਦਿਨਾਂ 'ਚ ਦਰਖਤ ਕੱਟੇ ਗਏ ਨੇ ਜੀ?
ਇਹ ਕਮ ਸੇ ਕਮ 2 ਦਿਨਾਂ 'ਚ ਕੱਟੇ ਗਏ ਨੇ ਜੀ।
ਮੈਂ ਪਤਾ ਲੱਗ ਰਿਹਾ ਵੱਧ ਲੱਗੇ ਨੇ ਜੀ।
ਨਹੀਂ, ਮੈਨੂੰ ਇਹਨਾਂ ਦਾ ਕੱਲ੍ਹ ਪਤਾ ਲੱਗਿਆ ਜੀ, ਮੈਂ ਗਿਆ ਹੋਇਆ ਸੀ ਤੇ ਮੈਨੂੰ ਪਤਾ ਲੱਗਿਆ, ਮੈਂ 11 ਵਜੇ ਉਹਨਾਂ ਨੂੰ ਜਾ ਕੇ ਰੋਕਤਾ ਵੀ ਦਰਖਤ ਕੱਟਣ ਤੋਂ ਵੀ ਹਲੇ ਚੱਕਣੇ ਨਹੀਂ। ਤੇ ਉਦੋਂ ਪਹਿਲਾਂ ਮੈਨੂੰ ਕੋਈ ਪਤਾ ਨਹੀਂ, ਮੈਨੂੰ ਪਿੰਡ ਦੇ ਵਿੱਚ ਹੀ ਮੋਹਤਬਰ ਬੰਦਿਆਂ ਤੋਂ ਪਤਾ ਲੱਗਿਆ ਸੀ ਵੀ ਆਪਣੀ ਹਥਾਈ ਦੇ ਵਿੱਚੋਂ, ਕਮਿਊਨਿਟੀ ਸੈਂਟਰ ਦੇ ਵਿੱਚੋਂ ਦਰਖਤ ਪੱਟੇ ਜਾ ਰਹੇ ਨੇ।
ਕੀ ਲੱਗਦਾ ਜੀ, ਇੱਕ ਪਾਸੇ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਬਹੁਤ ਸਾਰੇ ਦਰਖਤ ਲਾ ਰਹੀਆਂ ਨੇਗੀਆਂ, ਦੂਸਰੇ ਪਾਸੇ ਹਰੇ ਭਰੇ ਉੱਚੇ ਲੰਮੇ ਦਰਖਤ ਕੱਟੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਜਿਹੜੀ ਕਮੇਟੀ ਹੈ ਜੀ, ਉੱਥੇ ਕੋਈ ਸ਼ੈੱਡ ਬਣਾਉਣਾ ਚਾਹੁੰਦੀ ਹੈ, ਉੱਥੇ ਸ਼ੈੱਡ ਨਹੀਂ ਹੈ। ਉੱਥੇ ਗਰੀਬ ਜਨਤਾ ਭੋਗ ਪਾਉਂਦੀ ਹੈ ਤੇ ਭੋਗ ਪਾਉਣ ਵਾਸਤੇ ਸ਼ੈੱਡ ਤਾਂ ਹੈਗਾ, ਪਰ ਜੋ ਖਾਣਾ ਬਣਦਾ ਉੱਥੇ ਕੋਈ ਸ਼ੈੱਡ ਨਹੀਂ ਹੈ, ਜਗ੍ਹਾ ਕਮ ਹੈ। ਉਹਦੇ ਕਾਰਨ ਕਮੇਟੀ ਨੇ ਕੋਈ ਬਣਾਇਆ ਹੋਣਾ ਆਪਣਾ, 25 ਸਾਲ ਤੋਂ ਉਹੀ ਕਮੇਟੀ ਕੰਮ ਕਰ ਰਹੀ ਹੈ ਜੀ। ਸਾਡਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਪੰਚਾਇਤ ਦਾ।
ਕੋਈ ਮਨਜ਼ੂਰੀ ਵਗੈਰਾ ਹੈਗੀ ਸੀ ਇਹਦੇ ਕੋਲ ਕੱਟਣ ਦੀ?
ਉਹਨਾਂ ਕੋਲ ਪਤਾ ਨਹੀਂ, ਸਾਡੇ ਵੱਲੋਂ ਉਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਈ।
ਕੀ ਨਾਮ ਹੈ ਜੀ?
ਗੁਰਜੰਟ ਸਿੰਘ, ਪੰਚਾਇਤ ਅਫਸਰ।
ਡੈਜੀਗਨੇਸ਼ਨ ਜੀ ਹੈ ਜੀ। ਹਾਂਜੀ, ਇਹ ਇੱਕ ਮਾਮਲਾ ਆਇਆ ਹੈਗਾ ਜੀ ਦੀਵਾਨਗੜ੍ਹ ਕੈਂਪਰ ਦਾ ਜੀ, ਦਰਖਤਾਂ ਦੀ ਕਟਾਈ ਕੀਤੀ ਗਈ ਹੈ ਜੀ ਉੱਥੇ। ਇਹ ਕਿਹਨਾਂ ਵੱਲੋਂ ਕਟਾਈ ਕੀਤੀ ਗਈ ਹੈ, ਕੀ ਕੰਪਲੇਂਟ ਹੈਗੀ ਹੈ ਜੀ, ਕੀ ਵਿਭਾਗ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈਗੀ ਆ?
ਗੁਰਜੀਤ ਸਿੰਘ ਵੱਲੋਂ ਇੱਕ ਸ਼ਿਕਾਇਤ ਪ੍ਰਾਪਤ ਹੋਈ ਆ ਦੀਵਾਨਗੜ੍ਹ ਕੈਂਪਰ ਤੋਂ ਵੀ ਦੀਵਾਨਗੜ੍ਹ ਕੈਂਪਰ ਵਿਖੇ ਦਰੱਖਤਾਂ ਦੀ ਜਿਹੜੀ ਨਜਾਇਜ਼ ਤੌਰ 'ਤੇ ਕਟਾਈ ਕੀਤੀ ਜਾ ਰਹੀ ਹੈ, ਜਿਹਦੇ ਸੰਬੰਧ ਵਿੱਚ ਸ਼ਿਕਾਇਤ ਪ੍ਰਾਪਤ ਹੋਣ ਸਾਰ ਹੀ ਸਾਡੇ ਵੱਲੋਂ ਸਾਡੇ ਪੰਚਾਇਤ ਸਕੱਤਰ ਨੂੰ ਮੌਕੇ 'ਤੇ ਭੇਜਿਆ ਗਿਆ ਅਤੇ ਉਹਨਾਂ ਦੀ ਕਟਾਈ ਦਾ ਕੰਮ ਹੈ ਜਿਹੜਾ ਮੌਕੇ 'ਤੇ ਹੀ ਬੰਦ ਕਰਵਾਇਆ ਗਿਆ। ਜੋ ਦਰੱਖਤ ਕੱਟੇ ਗਏ ਨੇ ਉਹ ਮੌਕੇ 'ਤੇ ਹੀ ਉੱਥੇ ਹੀ ਰਖਵਾਏ ਗਏ ਨੇ। ਜੋ ਵਗੈਰਾ ਲੋਡ ਵਗੈਰਾ ਕਰਨ ਦਾ ਉਹਨਾਂ ਦਾ ਸੀਗਾ, ਉਹਨਾਂ 'ਚ ਕੋਈ ਚੱਕਰ ਨਹੀਂ ਦਿੱਤਾ ਗਿਆ, ਸਾਰੇ ਦਰੱਖਤ ਉੱਥੇ ਦੇ ਉੱਥੇ ਹੀ ਪਏ ਨੇ ਅਤੇ ਇਹਦੀ ਪੜਤਾਲ ਹੈ ਜਿਹੜੀ ਸ਼ੁਰੂ ਕੀਤੀ ਹੈ। ਦੋਨੇ ਪਾਰਟੀਆਂ ਨੂੰ, ਦਰੱਖਤ ਖਰੀਦਣ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ, ਪੰਚਾਇਤ ਨੂੰ ਅਸੀਂ ਬੁਲਾ ਰਹੇ ਹਾਂ ਆਪਣੇ ਦਫ਼ਤਰ ਅਤੇ ਉਹਦੇ ਵਿੱਚ ਜੋ ਵੀ ਸੱਚਾਈ ਹੋਊਗੀ, ਉਹਨਾਂ ਜੋ ਵੀ ਕਿਸੇ ਦਾ ਕੋਈ ਗੁਨਾਹਗਾਰ ਹੈ, ਉਹਨਾਂ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਇਹ ਜਗ੍ਹਾ ਕਿਹੜੀ ਸੀ ਜੀ? ਪੰਚਾਇਤੀ ਜਗ੍ਹਾ ਸੀ ਜੀ?
ਇਹ ਪੰਚਾਇਤ ਦੀ ਧਰਮਸ਼ਾਲਾ ਹੈ।
ਕਿੰਨੀ ਕੁਆਂਟੀਟੀ ਸੀ ਦਰਖਤਾਂ ਦੀ ਜਿਹੜੀ ਕਟਾਈ ਹੋਈ ਹੈ?
ਦਰੱਖਤਾਂ ਦੀ ਸ਼ਿਕਾਇਤਕਰਤਾ ਵੱਲੋਂ ਲਿਖਿਆ ਗਿਆ ਵੀ 15-16 ਦੇ ਕਰੀਬ ਸੀ।
ਇਹ ਹਰੇ ਭਰੇ ਦਰਖਤ ਸੀ ਸਾਰੇ ਜੀ?
ਹਰੇ ਭਰੇ ਲਿਖਿਆ।
ਹਾਂਜੀ, ਤੇ ਸਰ ਫਿਰ ਹੁਣ
ਬਾਕੀ ਪੜਤਾਲ ਦੌਰਾਨ ਪਤਾ ਲੱਗਦਾ ਵੀ ਉਹ ਹੈ ਕੀ।
ਠੀਕ ਹੈ ਜੀ।
ਹਾਂਜੀ।
ਇਹ ਜਿਨ੍ਹਾਂ ਵੱਲੋਂ ਕਟਾਈ ਕੀਤੀ ਗਈ ਹੈਗੀ ਹੈ ਜੀ, ਉਹਨੂੰ ਵੀ ਬੁਲਾਇਆ ਗਿਆ ਜੀ, ਉਹਦੇ ਵੀ ਕਲਮ ਬੰਦ ਕੀਤੇ ਜਾਣਗੇ ਬਿਆਨ ਵੀ ਤੁਸੀਂ ਹਰੇ ਭਰੇ ਦਰਖਤਾਂ ਦੀ ਕਟਾਈ ਕਰ ਸਕਦੇ ਹੋ?
ਹਾਂਜੀ। ਹਾਂਜੀ, ਇਹ ਵੀ ਸਾਰੇ।
ਸਰ ਕੋਈ ਸਾਹਮਣੇ ਆਇਆ ਜੀ ਕਿ ਕੋਈ ਇਹਨਾਂ ਕੋਲ ਮਨਜ਼ੂਰੀ ਵਗੈਰਾ ਹੈਗੀ ਸੀ ਕੋਈ?
ਫਿਲਹਾਲ ਦੀ ਘੜੀ ਅਜੇ ਕੁਛ ਨਹੀਂ, ਹਜੇ ਸਿਰਫ ਪੜਤਾਲ ਸ਼ੁਰੂ ਕੀਤੀ ਹੈ ਅਤੇ ਪੜਤਾਲ ਮੁਕੰਮਲ ਹੋਣ 'ਤੇ ਹੀ ਦੱਸ ਸਕਦੇ ਹਾਂ ਕੀ।
ਜੇ ਸਰ ਇਹਦੇ ਵਿੱਚ ਕੋਈ ਇਨਵੋਲਵਮੈਂਟ ਕਿਸੇ ਦੀ ਪਾਈ ਜਾਂਦੀ ਹੈ ਵੀ ਕਿਹਦੀ ਸ਼ਹਿ 'ਤੇ ਵੱਢੇ ਗਏ ਨੇ, ਇਹ
ਤਾਂ ਹਾਂ, ਸਰਕਾਰ ਨੂੰ ਉਹਦੇ ਵਿਰੁੱਧ ਲਿਖ ਕੇ ਭੇਜਿਆ ਜਾਊਗਾ ਅਤੇ ਬਣਦੀ ਕਾਰਵਾਈ ਕਰਵਾਈ ਜਾਊਗੀ।
ਕਾਰਵਾਈ ਹੋਊਗੀ? ਇਹ ਵੇਚਣ ਦੀ ਨੀਅਤ ਨਾਲ ਹੀ ਹੋਇਆ ਜੀ ਸਾਰਾ ਕੁਛ?
ਇਹ ਤਾਂ ਹੁਣ ਦੇਖੋ ਕੁਛ ਕਿਹਾ ਨਹੀਂ ਜਾ ਸਕਦਾ, ਇਹਦੇ ਬਾਰੇ ਪੜਤਾਲ ਦੌਰਾਨ ਹੀ ਪਤਾ ਲੱਗੂ।